ਪਾਤਸ਼ਾਹ ਜੀ ਨੇ ਸਵਾਲ ਕਰ ਦਿੱਤਾ ਕਿ ਕਾਜੀ ਸਾਹਿਬ, ਕੱਲੇ ਅੱਖਰ ਨੂੰ ਪੜ੍ਹ ਕੇ ਇਹਦਾ ਭਾਵ ਦੱਸੋ। ਉੱਥੇ ਅਰਥ ਹੋਰ ਕੀਤਾ, ਇਤਿਹਾਸ ਵਿੱਚ ਹੋਰ ਜ਼ਿਕਰ ਕੀਤਾ ਹੋਇਆ, ਉਹ ਫਿਰ ਗੱਲ ਜ਼ਿਆਦਾ ਲੰਮੀ ਚੌੜੀ ਹੋ ਜਾਣੀ, ਫਿਰ ਆਪਣੇ ਅੱਗੇ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਉਹ ਰਹਿ ਜਾਣੀ। ਕਹਿੰਦੇ ਇਹਦਾ ਤਾਤ ਦੱਸੋ ਕੀ ਹੈ, ਭਾਵ ਇਹਦਾ ਮਤਲਬ ਭਾਵ ਦੱਸੋ ਕੀ ਹੈ। ਉਹ ਕਹਿੰਦੇ ਅੱਜ ਤੇ ਕਿਸੇ ਬੱਚੇ ਨੇ ਮਨ ਵਿੱਚ ਵਿਚਾਰਿਆ, ਅੱਜ ਤੇ ਕਿਸੇ ਬੱਚੇ ਨੇ ਇੱਦਾਂ ਦਾ ਸਵਾਲ ਨਹੀਂ ਕੀਤਾ। ਪਾਸ ਬੁਲਾਇਆ, ਨਾਨਕ ਮੈਨੂੰ ਤਾਂ ਇਕੱਲੇ ਅੱਖਰ ਦਾ ਕੁਝ ਨਹੀਂ ਪਤਾ, ਤੁਸੀਂ ਸ਼ਬਦ ਕੋਸ਼ ਨੂੰ ਵਿਚਾਰ ਲਓ ਜਾਂ ਧਾਰਮਿਕ ਪੁਸਤਕਾਂ ਜਾਂ ਸੰਸਾਰਿਕ ਪੁਸਤਕਾਂ ਨੂੰ ਵਿਚਾਰ ਲਓ, ਇੱਕ ਅੱਖਰ ਦਾ, ਕੱਲੀ ਏ ਦਾ ਬੀ ਦਾ ਕੋਈ ਅਰਥ ਨਹੀਂ ਬਣਦਾ। ਪਰ ਇੱਕ ਗੁਰੂ ਪਾਤਸ਼ਾਹ ਜੀ ਨੇ ਸਾਡੇ ਤੇ ਉਹ ਬਖਸ਼ਿਸ਼ ਕੀਤੀ ਹੈ ਸਿੱਖਾਂ ਤੇ, ਜਿਹਦੇ ਕੱਲੇ ਊੜੇ ਦਾ ਵੀ ਅਰਥ ਬਣਦਾ ਹੈ, ਕੱਲੇ ਆੜੇ ਦਾ ਵੀ ਅਰਥ ਬਣਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿਣ ਲੱਗਾ ਨਾਨਕ ਤੂੰ ਦੱਸ ਕੀ ਬਣਦਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਬਚਨ ਕੀਤੇ ਵੀ ਊੜੈ ਉਪਮਾ ਤਾ ਕੀ ਕੀਜੈ ਜਾ ਕਾ ਅੰਤ ਨ ਭਇਆ। ਇਹ ਬਚਨ ਤਿੰਨ ਅੱਖਰ ਪਹਿਲੇ ਦਿਨ ਉਚਾਰਨ ਕੀਤੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ। ਫਿਰ ਪੱਟੀ ਤੇ ਪੱਟੀ ਦਾ ਭਾਵ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਵੇ, ਉਹ ਪੁਰਾਣੇ ਸਮੇਂ 'ਚ ਪੱਟੀਆਂ ਲਿਖਦੇ ਹੁੰਦੇ ਸੀ, ਆਪਾਂ ਮਾਲਵੇ 'ਚ ਪੱਟੀ ਕਹਿੰਦੇ, ਪੂਰਨੇ ਪਾਏ ਜਾਂਦੇ ਸੀ। ਦੂਜਾ ਅੱਖਰ ਉਹਨਾਂ ਨੇ ਸੱਸਾ ਲਿਖ ਦਿੱਤਾ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਫੇਰ ਪੁੱਛਿਆ ਵੀ ਸੱਸੇ ਦਾ ਭਾਵ ਦੱਸ ਦੇ। ਸੱਸਾ ਸੱਤ ਸੱਤ ਹੈ ਸੋ, ਸਤ ਪੁਰਖ ਤੇ ਭਿੰਨ ਨ ਕੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪਾਸ ਬੁਲਾਇਆ, ਗੋਕਲ ਚ ਬਹਾਇਆ। ਕਾਜੀ ਨੇ ਨਮਸਕਾਰ ਕੀਤੀ ਕਿ ਸਾਰੀ ਪੱਟੀ ਸਤਿਗੁਰੂ ਪਾਤਸ਼ਾਹ ਜੀ ਦੀ ਚਾਰ ਸੌ ਬੱਤੀ ਅੰਗ ਤੋਂ ਸ਼ੁਰੂ ਹੁੰਦੀ ਹੈ। ਕਦੇ ਪੜ੍ਹ ਕੇ ਦੇਖਿਓ, ਵਿਚਾਰ ਕਰਿਓ, ਕਿਉਂਕਿ ਸਿੱਖ ਦਾ ਕਰਮ ਹੈ ਵੀ ਆਪ ਬਾਣੀ ਪੜ੍ਹਨੀ ਹੈ, ਸਿੱਖ ਦਾ ਕਰਮ ਵੀ ਆਪ ਨਿਤਨੇਮ ਕਰਨਾ ਹੈ, ਆਪ ਗੁਰਬਾਣੀ ਦੀ ਸੋਝੀ ਲੈਣੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕੱਲੇ ਕੱਲੇ ਅੱਖਰ ਦੇ ਅਰਥ ਵੀ ਤੁਹਾਨੂੰ ਮਿਲਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ। ਜਦੋਂ ਕਾਜੀ ਨੇ ਨਮਸਕਾਰ ਕੀਤੀ, ਕਹਿੰਦਾ ਇਹ ਰੱਬੀ ਅਵਤਾਰ, ਇਹ ਖੁਦਾ ਦਾ ਰੂਪ ਹੈ। ਮਹਿਤਾ ਕਾਲੂ ਜੀ ਦੇ ਪਾਸ ਗਿਆ, ਕਹਿਣ ਲੱਗਾ ਤੇਰੇ ਪੁੱਤਰ ਨੂੰ ਕਿਸੇ ਟੀਚਰ ਦੀ ਲੋੜ ਨਹੀਂ, ਇਹ ਤਾਂ ਆਪ ਦੁਨੀਆ ਨੂੰ ਤਾਰਨ ਵਾਸਤੇ ਆਇਆ।
ਪਿਤਾ ਫੇਰ ਪਰੇਸ਼ਾਨ, ਕਿਉਂਕਿ ਉਹ ਇੱਕ ਪਿਤਾ ਦੇ ਦਰਜੇ ਨਾਲ ਦੇਖਦਾ, ਕਹਿੰਦਾ ਹੁਣ ਤਾਂ ਸਿਆਣੇ ਬੰਦੇ ਵੀ, ਸਾਂਝੇ ਬੰਦੇ ਵੀ, ਨਗਰ ਦੇ ਸਿਆਣੇ ਪੁਰਸ਼ ਕਾਜੀ ਮਲਾਣੇ ਵੀ ਟਿੱਚਰ ਕਰਨ ਲੱਗ ਪਏ। ਇਸ ਕਰਕੇ ਇੱਕ ਅੱਖਰੀ ਗਿਆਨ ਹੈ ਤੇ ਇੱਕ ਆਤਮਿਕ ਗਿਆਨ ਹੈ। ਜਿਹੜਾ ਰੱਬੀ ਗਿਆਨ ਹੈ ਨਾ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਬਾਦਤ ਕਰਕੇ ਹੀ ਪ੍ਰਾਪਤ ਹੁੰਦਾ ਹੈ। ਰੱਬੀ ਗਿਆਨ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹੈ। ਰੱਬੀ ਗਿਆਨ ਵਾਲਾ ਬੰਦਾ ਨਿਮਰਤਾ ਵਿੱਚ ਹੋਵੇਗਾ, ਰੱਬੀ ਗਿਆਨ ਵਾਲਾ ਬੰਦਾ ਸੇਵਾ ਵਿੱਚ ਹੋਵੇਗਾ। ਰੱਬੀ ਗਿਆਨ ਵਾਲਾ ਬੰਦੇ ਦੇ ਅੰਦਰ ਕਦੇ ਗੁਣਾਂ ਦੀ ਅਭਿਮਾਨਤਾ ਨਹੀਂ ਹੋਵੇਗੀ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਦਾ ਸੇਵਾਦਾਰ, ਕਿਉਂਕਿ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਹੜਾ ਅਭਿਮਾਨੀ ਹੋ ਜਾਂਦਾ ਉਹਨੂੰ ਫਿਰ ਗਿਆਨੀ ਨਹੀਂ ਮੰਨਿਆ ਜਾਂਦਾ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਹੁਣ ਭਾਈ ਮਾਧੋ ਗੁਰੂ ਘਰ ਦਾ ਪ੍ਰਚਾਰਕ ਹੈ ਤੇ ਪ੍ਰਚਾਰਕ ਤੋਂ ਹੀ ਆਪਣੀ ਗੱਲ ਅੱਗੇ ਸ਼ੁਰੂ ਹੋਈ ਸੀ ਕਿ ਪ੍ਰਚਾਰਕ ਕੋਲੇ ਵੀ ਦੋ ਤਰ੍ਹਾਂ ਦਾ ਗਿਆਨ ਹੁੰਦਾ ਹੈ। ਇੱਕ ਅੱਖਰੀ ਗਿਆਨ ਹੁੰਦਾ ਹੈ, ਕਿਤਾਬੀ ਗਿਆਨ ਹੁੰਦਾ, ਜਿਹੜਾ ਧਾਰਮਿਕ ਪੁਸਤਕਾਂ, ਗੁਰੂ ਪਾਤਸ਼ਾਹ ਜੀ ਦੇ ਟੀਕੇ, ਇਹ ਪੜ੍ਹ ਕੇ ਗਿਆਨ ਪ੍ਰਾਪਤ ਹੁੰਦਾ, ਉਹਦੇ ਵਿੱਚੋਂ ਸੋਝੀ ਮਿਲ ਜਾਂਦੀ ਹੈ। ਤੇ ਅਸਲੀ ਗਿਆਨ ਜਿਹੜਾ ਹੈ, ਰੱਬੀ ਗਿਆਨ ਜਿਹੜਾ ਹੈ, ਉਹ ਸਤਿਗੁਰੂ ਪਾਤਸ਼ਾਹ ਜੀ ਦੀ ਨਾਮ ਬਾਣੀ ਪੜ੍ਹ ਕੇ ਪ੍ਰਾਪਤ ਹੁੰਦਾ ਹੈ। ਤੇ ਜਿਹੜਾ ਗਿਆਨ ਰੱਬੀ ਗਿਆਨ ਹੈ, ਉਹ ਸੁੱਕੇ ਹੋਏ ਜੀਵਨ ਨੂੰ ਹਰਿਆ ਕਰ ਦਿੰਦਾ ਹੈ। ਜਿਹੜਾ ਗਿਆਨ ਰੱਬੀ ਗਿਆਨ ਹੈ, ਉਹ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਡੁੱਬਦੇ ਬੇੜੇ ਨੂੰ ਬੰਨੇ ਲਾ ਦਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਦੇ ਸੇਵਾਦਾਰ ਭਾਈ ਮਾਧੋ ਸੰਗਤਾਂ ਨੂੰ ਪ੍ਰਚਾਰ ਕਰਦੇ ਤੇ ਰੋਜ਼ ਇਲਾਕੇ ਦੀਆਂ ਸੰਗਤਾਂ ਆ ਕੇ ਸ਼ਾਮਾਂ ਵੇਲੇ ਸਤ ਸੰਗਤ ਕਰਨੀ। ਤੇ ਸਤ ਸੰਗਤ ਦਾ ਇੱਕ ਬਹੁਤ ਵੱਡਾ ਮਹਾਤਮ ਹੈ। ਸੰਗਤ ਤਿੰਨ ਤਰ੍ਹਾਂ ਦਾ ਸਰੋਤਾ ਹੁੰਦਾ ਹੈ। ਗੁਰੂ ਦੀ ਹਜ਼ੂਰੀ 'ਚ ਬੈਠਣ ਵਾਲੇ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ, ਤਿੰਨ ਤਰ੍ਹਾਂ ਦੇ ਲੋਕ। ਇੱਕ ਜਿਹਨੇ ਕੇਵਲ ਇੱਧਰ ਉੱਧਰ ਦੇਖ ਕੇ ਕੱਪੜੇ ਜੱਜ ਕਰਨੇ ਹੁੰਦੇ ਆ, ਬੰਦੇ ਦੀ ਪਰਸਨੈਲਿਟੀ ਜੱਜ ਕਰਨੀ ਹੁੰਦੀ ਹੈ, ਉਹਦੀ ਨਾ ਟਿਕਾਣੇ ਸੁਰਤ ਹੁੰਦੀ ਹੈ। ਤੇ ਦੂਜਾ ਇੱਕ ਥੋੜ੍ਹਾ ਜਿਹਾ ਹੋਰ ਅਭਿਮਾਨਤਾ ਵਿੱਚ ਹੁੰਦਾ, ਉਹ ਜੇ ਇਕਾਂਤ ਬੈਠਾ ਹੋਊ ਤਾਂ ਉਹ ਸੁਰਤ ਕਰਕੇ ਬਾਹਰ ਬੈਠਾ ਹੁੰਦਾ ਹੈ, ਉਹਦੀ ਬਿਰਤੀ ਇਕਾਗਰ ਨਹੀਂ ਹੁੰਦੀ, ਉਹਦਾ ਇਕਾਂਤ ਬੈਠਾ ਹੁੰਦਾ, ਜਿਵੇਂ ਮੋਨੀ ਹੋਏ ਬੈਠਾ ਇਕਾਂਤੀ ਹਿਰਦੈ ਕਲਪਨ ਗਾਥਾ, ਉਹਦੇ ਅੰਦਰ ਕਲਪਨਾਵਾਂ ਚੱਲੀ ਜਾਂਦੀ ਹੈ। ਇੱਕ ਕੇਵਲ ਜੱਜ ਕਰਦਾ ਬਸਤਰਾਂ ਨੂੰ, ਸਰੀਰਾਂ ਨੂੰ, ਲਿਬਾਸ ਨੂੰ, ਚਿਹਰਿਆਂ ਨੂੰ ਜੱਜ ਕਰਦਾ, ਇੱਕ ਤਰ੍ਹਾਂ ਦਾ ਸਰੋਤਾ ਬੈਠਾ ਉਹ ਵੀ ਦਰਬਾਰ 'ਚ ਹੀ ਹੁੰਦਾ ਵੀ ਇਹਦੇ ਇਹੋ ਜਿਹੇ ਕੱਪੜੇ ਪਾਏ ਆ, ਇਹਦੇ ਇਹੋ ਜਿਹੇ ਕੱਪੜੇ ਪਾਏ ਆ, ਇਹੋ ਜਿਹਾ ਨੈਣ ਨਕਸ਼ਾ, ਇਹ ਹੁੰਦੇ ਆ ਨਾ ਸਾਰੇ ਤਰ੍ਹਾਂ ਦੀ ਦੁਨੀਆ।